ਸਹੁੰ ਚੁੱਕਦਾ ਹਾਂ ਕਿ ਮੈਂ ਨਸ਼ੇ ਤੋਂ ਦੂਰ ਰਵਾਂਗਾ ਤੇ ਮੈਂ ਆਪਣੇ ਪਰਿਵਾਰ, ਆਪਣੇ ਪਿੰਡ, ਆਪਣੇ ਸ਼ਹਿਰ ਤੇ ਆਪਣੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਹਰ ਸੰਭਵ ਯਤਨ ਕਰਾਂਗਾ। ਮੈਂ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਾਂਗਾ ਤੇ ਮੈਂ ਨਸ਼ਾ ਵੇਚਣ ਤੇ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਫੜਾਉਣ ਲਈ ਪੁਲਿਸ ਦੀ ਮਦਦ ਕਰਾਂਗਾ ਤੇ ਹਰ ਸੰਭਵ ਜਾਣਕਾਰੀ ਨੂੰ ਪੁਲਿਸ ਦੇ ਨਾਲ ਸਾਂਝਾ ਕਰਾਂਗਾ। ਅੰਤ ਦੇ ਵਿੱਚ ਮੈਂ ਆਹੀ ਕਹੂੰਗੀ ਕਿ ਅਸੀਂ ਸਾਰੇ ਮਿਲ ਕੇ ਸੀਗਾ, ਪਲੀਜ਼ ਸਾਰੇ ਬੈਠ ਜਾਓ। ਤੇ ਜਿਵੇਂ ਉਹ ਕਿਹਾ ਗਿਆ ਸੀਗਾ ਕਿ ਇੱਕ ਰੰਗਲਾ ਪੰਜਾਬ ਤੇ ਪੰਜ ਦਰਿਆ ਦਾ ਪੰਜਾਬ, ਅਸੀਂ ਉੱਦਾਂ ਦਾ ਹੀ ਰੰਗਲਾ ਪੰਜਾਬ ਬਣਾਉਣਾ ਹੈਗਾ। ਤਿੰਨੋਂ ਦੀ ਹੀ ਜਾਣਕਾਰੀ ਸਾਡੇ ਨਾਲ ਸਾਂਝਾ ਕਰੋ। ਪੰਜਾਬ ਸਰਕਾਰ ਵੱਲੋਂ ਇੱਕ ਐਂਟੀ ਡਰੱਗ ਹੈਲਪਲਾਈਨ ਵੀ ਸ਼ੁਰੂ ਕੀਤੀ ਗਈ ਹੈ, ਜਿੱਥੇ ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ ਤੇ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੋ ਤਾਂ ਕਿ ਅਸੀਂ ਜੋ ਨਸ਼ੇ ਦੇ ਕਾਰੋਬਾਰੀ ਹੈ ਉਹਨਾਂ ਦੇ ਉੱਪਰ ਐਕਸ਼ਨ ਲੈ ਪਾਏ ਤੇ ਜਿਹੜਾ ਬੱਚਾ ਨਸ਼ਾ ਕਰਦਾ ਹੈ ਉਹਨੂੰ ਇਸ ਨਸ਼ੇ ਦੀ ਦਲਦਲ ਤੋਂ ਬਾਹਰ ਕੱਢ ਪਾਏ। ਤੇ ਉਹ ਨੁੱਕੜ ਨਾਟਕ ਵਾਲੇ ਬੱਚੇ ਆ ਗਏ ਤੇ thank you so much, ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਦਾ ਇਹ ਕਾਰਜਕ੍ਰਮ ਕੀਤਾ ਹੈਗਾ। ਤੇ ਪਲੀਜ਼, ਹਾਂਜੀ, ਹਾਂਜੀ। ਹੋਏ ਤੇ ਹੁਣ ਅਸੀਂ ਸਾਰਿਆਂ ਨੇ ਬਹੁਤ ਵਧੀਆ, ਰਾਜਵਿੰਦਰ ਜੀ ਦੀ ਟੀਮ ਵੱਲੋਂ ਇੱਕ ਬਹੁਤ ਹੀ ਵਧੀਆ ਤੇ ਇੱਕ ਬੜੀ ਇੱਕ ਸੈਂਸਿਟਿਵ ਇਨਫੋਰਮੇਸ਼ਨ ਨੂੰ ਬਹੁਤ ਤਰੀਕੇ ਨਾਲ ਉਹਨਾਂ ਨੇ ਸਾਨੂੰ ਆਪਣੀ ਟੀਮ ਰਾਹੀਂ ਦਿਖਾਇਆ। ਤੇ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਇਹਨਾਂ ਨੇ ਜਿਸ ਤਰੀਕੇ ਨਾਲ ਉਸ ਜੋ ਇਹ ਨਸ਼ੇ ਦੀ ਬਿਮਾਰੀ ਨੂੰ ਜਿਸ ਤਰੀਕੇ ਨਾਲ ਦਿਖਾਇਆ, ਉਹ ਹਰ ਕਿਸੇ ਨੇ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਆਪਣੇ ਆਲੇ ਦੁਆਲੇ ਦੇਖੀ ਹੋਣੀ ਹੈ। ਸ਼ੁਰੂਆਤੀ ਜਦੋਂ ਇਹਨਾਂ ਦਾ ਉਹ ਸ਼ੋ, ਇਹ ਨੁੱਕੜ ਨਾਟਕ ਸ਼ੁਰੂ ਹੋਇਆ, ਉੱਥੇ ਕਿਵੇਂ ਇੱਕ ਮੁੰਡਾ ਆਪਣੀ ਭੈਣ ਦੀ ਨੂੰਹ ਹੀ ਗਿਰਵੀ ਰੱਖ ਕੇ ਚਲੇ ਜਾਂਦਾ ਹੈ। ਅੱਗੇ ਕਿਵੇਂ ਇਹ ਨਸ਼ੇ ਵੇਚਣ ਵਾਲੇ ਲੱਭਦੇ ਹੈ ਕਿ ਜਿੱਥੇ ਸਕੂਲ ਕਾਲਜਸ ਹੁੰਦੇ ਉੱਥੇ ਬੱਚਿਆਂ ਨੂੰ ਲੱਭਦੇ ਹੈ ਜਿਹੜਾ ਬੱਚਾ ਐਗਜ਼ਾਮ ਦਾ ਸਟ੍ਰੈਸ ਵਗੈਰਾ ਜਾਂ ਉੱਦਾਂ ਦਾ ਕੁਝ ਵੀ ਹਲਕਾ ਬਹੁਤਾ ਵੀ ਸਟ੍ਰੈਸ ਰੱਖਦਾ ਹੈਗਾ, ਉਹਨੂੰ ਕਿਵੇਂ ਫਸਾਉਂਦੇ ਨੇ, ਕਿਵੇਂ ਨਸ਼ੇ ਦੀ ਲਤ ਲਵਾਉਂਦੇ, ਉਦੋਂ ਬਾਅਦ ਕਿਵੇਂ ਵੇਚਦੇ ਨੇ, ਉਦੋਂ ਬਾਅਦ ਹੌਲੀ ਹੌਲੀ ਕਿਵੇਂ ਉਹਨਾਂ ਨੇ ਪੂਰਾ ਆਪਣਾ ਜਾਲ ਵਿਛਾ ਕੇ ਕਿਵੇਂ ਸਾਰਾ ਦਾ ਸਾਰਾ ਕਾਰੋਬਾਰ ਕੀਤਾ। ਇੱਦਾਂ ਹੀ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਇੱਦਾਂ ਹੀ ਹੁੰਦਾ ਹੈਗਾ ਕਿ ਜੋ ਫਸਟ ਟਾਈਮ ਹੁੰਦਾ ਹੈਗਾ, ਉਹ ਇੱਦਾਂ ਹੀ ਥੋੜ੍ਹਾ ਪ੍ਰੈਸ਼ਰਾਈਜ਼ ਕਰਕੇ, ਉਹਦੀ ਕਿਸੇ ਵੀ ਕਮੀ ਨੂੰ ਯੂਜ਼ ਕਰਕੇ ਕਿ ਸਟ੍ਰੈਸ ਹੈ, ਕਿਸੇ ਨੂੰ ਕੋਈ ਤਕਲੀਫ ਹੈ, ਪਰਿਵਾਰ 'ਚ ਕੋਈ ਤਕਲੀਫ ਹੈ, ਉਹਨੂੰ ਇਸਤੇਮਾਲ ਕਰਕੇ ਉਹ ਉਹਨੂੰ ਡਰੱਗ ਨੂੰ ਟਰਾਈ ਕਰਨ ਦੇ ਲਈ ਕਹਿੰਦੇ ਕਿ ਆਹ ਨਸ਼ਾ ਨਹੀਂ ਹੈਗਾ, ਆਹ ਸਟ੍ਰੈਸ ਨੂੰ ਹਟਾ ਦੂਗਾ। ਉਹ ਚੀਜ਼ ਨੂੰ ਸ਼ੁਰੂ ਕਰਕੇ ਫਿਰ ਇੱਕ ਵਾਰੀ ਜਿਹਨੇ ਟਰਾਈ ਕਰ ਲਿਆ ਤੇ ਡਰੱਗ ਦੇ ਵਿੱਚ ਤਾਂ ਅਸੀਂ ਕਹਿੰਦੇ ਹੀ ਹਾਂ ਕਿ ਸੇ ਨੋ ਟੂ ਡਰੱਗਸ ਔਰ there is no first time। ਇੱਕ ਵਾਰ ਨਹੀਂ ਹੁੰਦਾ ਕਦੇ ਵੀ ਕਿ ਇੱਕ ਵਾਰ ਤੁਸੀਂ ਸ਼ੌਕੀਆ ਤੌਰ 'ਤੇ ਟਰਾਈ ਕਰ ਲਓ। ਆਹ ਕੋਈ ਮਿੱਠਾ ਮਿੱਠਾ ਤਾਂ ਹੈ ਨਹੀਂ ਕਿ ਤੁਸੀਂ ਬਾਅਦ 'ਚ ਆਸਾਨੀ ਨਾਲ ਛੱਡ ਸਕਦੇ ਹੋ। ਇਹ ਅੰਦਰੋਂ ਤੁਹਾਡੇ ਸਰੀਰ ਨੂੰ ਤੋੜ ਲਾਉਂਦਾ ਹੈਗਾ। ਜਿਵੇਂ ਅਸੀਂ ਸਾਰਿਆਂ ਨੇ ਹੁਣ ਦੇਖਿਆ ਨਾਟਕ ਦੇ ਵਿੱਚ, ਉਹ ਬੱਚੇ ਦੀ ਕਿਵੇਂ ਦੀ ਤੋੜ ਉੱਠਦੀ ਹੈਗੀ ਤੇ ਉਹ ਇੰਨਾ ਵੀ ਨਹੀਂ ਸੋਚਦਾ ਕਿ ਉਹ ਆਪਣੀ ਭੈਣ ਨੂੰ ਹੀ ਗਿਰਵੀ ਰੱਖ ਕੇ ਜਾ ਰਿਹਾ ਹੈਗਾ। ਤੇ ਉਹ ਤੋੜ ਇੰਨੀ ਜ਼ਿਆਦਾ ਹੁੰਦੀ, ਇੰਨਾ ਜ਼ਿਆਦਾ ਦਿਮਾਗ ਦੇ ਉੱਪਰ, ਸਰੀਰ ਦੇ ਉੱਪਰ ਹਾਵੀ ਹੋ ਜਾਂਦੀ ਹੈ। ਤੇ ਮਿਸਟਰ ਰਾਜਵਿੰਦਰ ਜੀ ਦੀ ਟੀਮ ਨੂੰ ਦੁਬਾਰਾ ਤੋਂ ਮੈਂ ਧੰਨਵਾਦ ਵੀ ਕਰਦੀ ਹੂੰ ਤੇ ਬਹੁਤ ਹੀ ਵਧੀਆ ਉਹਨਾਂ ਨੇ ਅੱਜ ਨਾਟਕ ਕੀਤਾ ਹੈਗਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਇੱਕ ਐਂਟੀ ਡਰੱਗ ਡਰਾਈਵ ਯੁੱਧ ਨਸ਼ਾ ਵਿਰੁੱਧ ਬੀਤੇ 3-4 ਮਹੀਨਾ ਤੋਂ ਚੱਲਿਆ ਹੋਇਆ ਹੈਗਾ ਤੇ ਪੰਜਾਬ ਪੁਲਿਸ ਬੜੀ ਹੀ ਇੰਟੈਂਸਿਵਲੀ ਇਸ ਮੁਹਿੰਮ ਦੇ ਵਿੱਚ ਆਪਣਾ ਕੰਮ ਕਰ ਰਹੀ ਹੈ। ਸਾਨੂੰ ਸਕਸੈਸਸ ਵੀ ਮਿਲੇ ਨੇ ਤੇ ਜੋ ਸਾਡੇ ਸਕਸੈਸਸ ਹੈ, ਉਹ ਲੋਕਾਂ ਦੇ ਕਰਕੇ ਹੀ ਸਾਨੂੰ ਮਿਲ ਰਹੇ ਹੈ। ਲੋਕੀ ਸਾਡੇ ਨਾਲ, ਤੁਹਾਡੇ ਵਰਗੇ ਰਿਸਪੌਂਸਿਬਲ ਜੋ ਲੋਕੀ ਹੈ, ਉਹ ਸਾਡੇ ਨਾਲ ਇਨਫੋਰਮੇਸ਼ਨ ਵੀ ਸ਼ੇਅਰ ਕਰਦੇ ਹੈ ਤੇ ਸਾਡੀ ਮਦਦ ਵੀ ਕਰਦੇ ਹੈ। ਜੋ ਨਸ਼ੇ ਦੇ ਕਾਰੋਬਾਰੀ ਹੈ, ਨਸ਼ੇ ਨੂੰ ਵੇਚਦੇ ਹੈ, ਉਹਨਾਂ ਨੂੰ ਫੜਨ ਦੇ ਵਿੱਚ ਵੀ ਸਾਡੀ ਮਦਦ ਕਰਦੇ ਹੈ। ਤੇ ਉਹਦੇ ਨਾਲ ਨਾਲ ਜਿਹੜਾ ਯੂਥ ਹੈ, ਬੱਚਾ ਹੈ, ਜੋ ਨਸ਼ੇ ਦੀ ਲਤ ਦੇ ਵਿੱਚ ਲੱਗ ਚੁੱਕਾ ਹੈ, ਉਹਨੂੰ ਉਸ ਲਤ ਤੋਂ, ਉਸ ਦਲਦਲ ਤੋਂ ਬਾਹਰ ਕੱਢਣ ਦੇ ਵਿੱਚ ਵੀ ਲੋਕੀ ਅੱਗੇ ਉੱਠ ਕੇ ਆਉਂਦੇ ਹੈ, ਸਾਡੇ ਉੱਪਰ ਟਰਸਟ ਦਿਖਾਉਂਦੇ ਹੋਏ ਸਾਡੇ ਕੋਲ ਆਉਂਦੇ ਹੈ। ਅਸੀਂ ਮਿਲ ਬਾਂਟ ਕੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਲੈ ਕੇ ਜਾਂਦੇ ਹਾਂ।
ਹੈਗਾ ਤੇ ਇਹਦੇ
ਇਸ ਦਿਨ ਦੇ ਉੱਪਰ ਹੀ ਅੱਜ ਇੱਕ ਖੰਨਾ ਵਿਖੇ ਸੰਪਰਕ ਮੀਟਿੰਗ ਰੱਖੀ ਸੀਗੀ। ਪੰਜਾਬ ਪੁਲਿਸ ਦਾ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ, ਫੈਬਰੂਅਰੀ ਐਂਡ ਤੋਂ ਹੀ ਚੱਲ ਰਿਹਾ ਹੈਗਾ। ਹੁਣ ਇਸ ਮੁਹਿੰਮ ਨੂੰ ਵੀ 4 ਮਹੀਨੇ ਹੋ ਚੁੱਕੇ ਹੈ। ਲੋਕਾਂ ਦੇ ਨਾਲ ਸਾਡੇ ਇਸ ਮੁਹਿੰਮ ਦੇ ਅੰਦਰ ਸੰਪਰਕ ਮੀਟਿੰਗਸ ਹੁੰਦੀ ਰਹਿੰਦੀਆਂ ਨੇ ਤੇ ਅੱਜ ਇਸ International Day Against Drug Abuse ਦੇ ਉੱਪਰ ਵੀ ਅਸੀਂ ਅੱਜ ਇੱਕ ਸੰਪਰਕ ਮੀਟਿੰਗ ਰੱਖੀ। ਲੋਕਾਂ ਦੇ ਨਾਲ ਡਰੱਗ ਅਬਿਊਜ਼ ਦੇ ਇਲ ਇਫੈਕਟਸ ਬਾਰੇ ਵਿਚਾਰ ਸਾਂਝੇ ਕੀਤੇ ਗਏ। ਇੱਕ ਨਾਟਕ, ਨੁੱਕੜ ਨਾਟਕ ਰਾਹੀਂ ਵੀ ਲੋਕਾਂ ਤੱਕ ਜੋ ਡਰੱਗ ਦੇ ਇਲ ਇਫੈਕਟਸ ਹੁੰਦੇ, ਉਹਦੇ ਮਾੜੇ ਪ੍ਰਭਾਵ ਹੁੰਦੇ, ਉਹ ਦਰਸਾਇਆ ਗਿਆ ਤੇ ਬਹੁਤ ਵਧੀਆ ਤਰੀਕੇ ਨਾਲ ਜੋ ਨੁੱਕੜ ਨਾਟਕ ਦੀ ਟੀਮ ਸੀਗੀ, ਉਹਨੇ ਪੂਰਾ ਇੱਕ ਥੀਮ ਜੋ ਅੱਜ ਦਾ ਸੀਗਾ, ਉਹਨੂੰ ਯੂਜ਼ ਕਰਦੇ ਹੋਏ ਇੱਕ ਨਾਟਕ ਰੱਖਿਆ ਸੀਗਾ। ਉਦੋਂ ਬਾਅਦ ਅਸੀਂ ਅੱਜ, ਕਿਉਂਕਿ ਸੰਪਰਕ ਮੀਟਿੰਗ ਸਾਡੀ ਬੀਤੇ 4 ਮਹੀਨਿਆਂ ਦੇ ਵਿੱਚ 1300 ਤੋਂ ਵਾਧੂ ਸੰਪਰਕ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ ਖੰਨਾ ਪੂਰੇ ਡਿਸਟ੍ਰਿਕਟ ਵਿੱਚ। ਤੇ ਅੱਜ ਅਸੀਂ ਕੁਝ ਜੋ ਸਰਪੰਚ ਹੈ ਜਿਨ੍ਹਾਂ ਨੇ ਪੁਲਿਸ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ ਇਸ ਮੁਹਿੰਮ ਦੇ ਵਿੱਚ, ਭਾਵੇਂ ਉਹ ਅਵੇਅਰਨੈਸ ਡਰਾਈਵ ਹੋ ਜਾਂ ਫਿਰ ਜੋ ਨਸ਼ੇ ਦੇ ਵੇਚਣ ਵਾਲਿਆਂ ਨੂੰ ਫੜਾਉਣ ਵਿੱਚ ਜਾਂ ਫਿਰ ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਭੇਜਣ ਦੇ ਲਈ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਸਾਡੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਅੱਜ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਸੀਗਾ। ਤੇ ਐਂਡ ਦੇ ਵਿੱਚ ਅਸੀਂ ਸਾਡੀ ਪੰਜਾਬ ਪੁਲਿਸ ਮਹਿਲਾ ਮਿੱਤਰ ਨੂੰ ਵੀ ਸਨਮਾਨਿਤ ਕੀਤਾ, ਕਿਉਂਕਿ ਉਹ ਵੀ ਪਿੰਡਾਂ ਜਾ ਜਾ ਕੇ ਸੈਮੀਨਾਰਸ ਕਰਦੀਆਂ ਹੈ ਤੇ ਉਹਦੇ ਨਾਲ ਨਾਲ ਜੋ ਓਟ ਕਲੀਨਿਕਸ ਹੁੰਦੀ, ਜੋ ਸੈਂਟਰਸ ਹੈ ਜਿੱਥੇ ਨਸ਼ਾ ਛੱਡਣ ਦੀ ਦਵਾਈ ਮਿਲਦੀ ਹੈ, ਉੱਥੇ ਲੋਕਾਂ ਨੂੰ ਮੋਟੀਵੇਟ ਕਰਕੇ ਲੈ ਕੇ ਜਾਂਦੀਆਂ ਨੇ।
ਜਿਹੜੇ ਲੋਕ ਨਸ਼ਾ ਵਗੈਰਾ ਕਰਦੇ ਆ, ਕੋਈ ਲੋਕ ਉਹਨੂੰ ਸੰਪਰਕ ਕਰਨਾ ਚਾਹੁੰਦੇ ਆ, ਕੋਈ ਨੰਬਰ ਕਰ ਸਕਦੇ?
ਹਾਂਜੀ, ਸਾਡੀ ਇੱਕ ਟਿਪ ਲਾਈਨ ਜੋ ਹੈਲਪਲਾਈਨ ਹੈ, ਉਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਜਿਹਦਾ ਨੰਬਰ 9779100200 ਹੈ। ਇੱਥੇ ਕੋਈ ਵੀ ਨਸ਼ੇ ਵੇਚਣ ਵਾਲੇ ਦੇ ਬਾਰੇ ਜਾਣਕਾਰੀ ਦੇ ਸਕਦਾ ਹੈ, ਜਿੱਥੇ ਜੋ ਜਾਣਕਾਰੀ ਦੇਣ ਵਾਲੇ ਦੀ ਆਪਣੀ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ ਅਨੋਨਿਮਸ ਤਰੀਕੇ ਨਾਲ, ਪੁਲਿਸ ਤੱਕ ਵੀ ਉਹ ਅਨੋਨਿਮਸ ਤਰੀਕੇ ਨਾਲ ਹੀ ਆਉਂਦੀ ਹੈ। ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਕਿਹਨੇ ਜਾਣਕਾਰੀ ਸਾਂਝੀ ਕੀਤੀ ਹੈ। ਇਹਦੇ ਨਾਲ ਨਾਲ ਸਾਡਾ ਜੋ ਯੂਨੀਵਰਸਲ ਹੈਲਪਲਾਈਨ ਨੰਬਰ ਹੈ 112, ਉਹਦੇ ਉੱਪਰ ਵੀ ਲੋਕੀ ਸਾਡੇ ਨਾਲ ਸੰਪਰਕ ਕਰ ਸਕਦੇ। ਇਹਦੇ ਨਾਲ ਨਾਲ ਸਾਡੇ ਆਪਣੇ ਨੰਬਰਸ ਵੀ ਸਾਡੀ ਵੈਬਸਾਈਟ ਦੇ ਵਿੱਚ ਉੱਪਰ ਉਪਲਬਧ ਹੈ ਤੇ ਲੋਕੀ ਉਹਦੀ ਵੀ ਵਰਤੋਂ ਕਰ ਸਕਦੇ।
ਮੈਮ ਜੀ, ਅਗਰ ਪਰਸੈਂਟੇਜ ਦੀ ਗੱਲ ਕਰਦੇ ਹਾਂ ਜੀ, ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਕਿੰਨੇ ਪਰਸੈਂਟ ਆਪਾਂ ਕਹਿ ਸਕਦੇ ਹਾਂ ਜੀ ਵੀ ਆਪਾਂ ਨਸ਼ਿਆਂ ਦੇ ਉੱਪਰ ਕਾਬੂ ਪਾ ਚੁੱਕੇ ਹਾਂ?
ਜੀ, ਅਸੀਂ ਪਰਸੈਂਟੇਜ ਇੰਟੈਲੀਜੈਂਸ ਔਰ ਸਪੈਸ਼ਲ ਬ੍ਰਾਂਚ ਰਾਹੀਂ ਚੈੱਕ ਕੀਤਾ ਸੀਗਾ ਤਾਂ ਸਾਡੇ 60% ਤੋਂ ਉੱਪਰ ਪਿੰਡ ਜੋ ਹੈ ਉਹ ਬਿਲਕੁਲ 100% ਨਸ਼ਾ ਮੁਕਤ ਵੱਲ ਜਾ ਰਹੇ ਹੈ ਤੇ ਆਲਮੋਸਟ 100% ਡਰੱਗ ਫ੍ਰੀ ਹੋ ਚੁੱਕੇ ਹੈ। ਇਹਦੇ ਨਾਲ ਨਾਲ ਬਾਕੀ ਜੋ ਹੈ ਉੱਥੇ ਅਲੱਗ-ਅਲੱਗ ਪਰਸੈਂਟੇਜ ਅਸੀਂ ਕਹਿ ਸਕਦੇ ਕਿਤੇ 85%, ਕਿਸੇ 90% ਫਰਕ ਪਿਆ ਹੈ, ਕਿਤੇ 70-75% ਪਿਆ ਹੈ, ਕਿਉਂਕਿ ਆ ਇੱਕ ਇੱਦਾਂ ਦਾ ਕੰਮ ਹੈਗਾ ਜੋ ਕੰਟੀਨਿਊਸਲੀ ਚੱਲਦਾ ਰਹੇਗਾ ਤੇ ਪੁਲਿਸ ਵੀ ਕੰਟੀਨਿਊਸਲੀ ਫਿਰ ਇਸ ਡਰਾਈਵ ਨੂੰ ਅੱਗੇ ਲੈ ਕੇ ਜਾ ਰਹੀ ਹੈ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਮ ਲੋਕਾਂ ਨੂੰ ਅਪੀਲ ਆਹੀ ਹੈਗੀ ਕਿ ਡਰੱਗ ਜੀ, ਕਿਉਂਕਿ ਅੱਜ ਦਾ ਦਿਨ ਵੀ International Day Against Drug Abuse ਹੈ, ਤੇ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦੇ ਕਿ ਡਰੱਗ ਨੂੰ ਬਿਲਕੁਲ ਹੀ ਨਾ ਕਹੋ, ਸੇ ਨੋ ਟੂ ਡਰੱਗਸ। ਡਰੱਗਸ ਨੂੰ ਬਿਲਕੁਲ ਵੀ ਟਰਾਈ ਵੀ ਨਾ ਕਰੋ, ਸ਼ੌਕੀਆ ਤੌਰ ਤੇ ਵੀ ਨਾ ਕਰੋ। ਤੇ ਜੋ ਨਸ਼ਾ ਵੇਚਦੇ ਹੈ, ਤੁਹਾਨੂੰ ਬਹਿਲਾਉਂਦੇ ਫੁਸਲਾਉਂਦੇ ਉਹਨਾਂ ਦੀ ਗੱਲਾਂ 'ਚ ਨਾ ਆਓ ਤੇ ਆਹ ਬਹੁਤ ਜ਼ਿਆਦਾ ਮਾੜੀ ਚੀਜ਼ ਹੈਗੀ। ਨਸ਼ੇ ਨੂੰ ਬਿਲਕੁਲ ਹੀ ਛੱਡੋ ਤੇ ਪੰਜਾਬ ਨੂੰ ਇੱਕ ਪ੍ਰੋਸਪਰਸ ਤੇ ਰੰਗਲਾ ਪੰਜਾਬ ਬਣਾਓ।
ਧੰਨਵਾਦ ਜੀ।
Thank you.
ਇਹ ਛੇਵਾਂ ਦਰਿਆ ਚਿੱਟੇ ਦਾ ਦਰਿਆ ਏ, ਸਮੈਕ ਦਾ ਦਰਿਆ ਏ, ਲਾਸ਼ਾਂ ਦਾ ਦਰਿਆ ਏ। ਸਮੈਕ ਦਾ ਦਰਿਆ ਏ, ਚਿੱਟੇ ਦਾ ਦਰਿਆ ਏ, ਸਮੈਕ ਦਾ ਦਰਿਆ ਏ, ਚਿੱਟੇ ਦਾ ਦਰਿਆ ਏ। ਚਿੱਟੇ ਦੇ ਇਸ ਦਰਿਆ ਵਿੱਚ ਡੁੱਬ ਰਹੇ ਨੇ ਮਾਵਾਂ ਦੇ ਸੁੱਖਾਂ ਲੱਦੇ ਪੁੱਤ, ਭੈਣਾਂ ਦੇ ਵੀਰ ਤੇ ਸੁਹਾਗਣਾਂ ਦੇ ਸੁਹਾਗ। ਨਸ਼ੇ ਦੇ ਇਸ ਦਰਿਆ ਦੇ ਵਿੱਚ
ਬਾਪੂ ਜੀ।
ਹਾਂ ਧੀਏ।
ਮੇਰੇ ਹਰਜੋਤ ਨੂੰ ਬਚਾ ਦਿਓ ਬਾਪੂ ਜੀ, ਮੇਰੇ ਹਰਜੋਤ ਨੂੰ ਬਚਾ ਦਿਓ।
ਹਰਜੋਤ ਨੂੰ? ਪਰ ਉਹਨੂੰ ਹੋਇਆ ਕੀ ਹੈ?
ਆਪਣਾ ਹਰਜੋਤ, ਆਪਣਾ ਹਰਜੋਤ ਸਮੈਕ ਪੀਂਦਾ ਹੈ ਬਾਪੂ ਜੀ।
ਸਮੈਕ? ਇਹ ਕੀ ਕਹਿ ਰਹੀ ਹੈ ਧੀਏ ਤੂੰ?
ਹਾਂ ਬਾਪੂ ਜੀ, ਮੈਂ ਆਪ ਹਰਜੋਤ ਨੂੰ ਬਾਥਰੂਮ ਦੇ ਰੋਸ਼ਨਦਾਨ ਰਾਹੀਂ ਵੇਖਿਆ। ਹਰਜੋਤ ਇੱਕ ਚਿੱਟੇ ਜਿਹੇ ਪਾਊਡਰ ਨੂੰ ਚਮਕਦਾਰ ਪੇਪਰ ਦੇ ਉੱਪਰ ਪਾ ਕੇ ਬੜੇ ਅਜੀਬ ਜਿਹੇ ਤਰੀਕੇ ਨਾਲ ਸੁੰਘ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਸਕੂਨ ਮਿਲ ਰਿਹਾ ਹੋਵੇ, ਪਰ ਉਸ ਚਮਕਦਾਰ ਪੇਪਰ ਦੇ ਥੱਲੇ ਬਲਦੀ ਤੀਲੀ ਦੀ ਅੱਗ ਨੇ ਮੈਨੂੰ ਅੰਦਰ ਤੱਕ ਫੂਕ ਦਿੱਤਾ। ਉਹ ਮੁੰਡੇ ਮੇਰੇ ਹਰਜੋਤ ਨੂੰ ਸਮੈਕ ਵਰਗਾ ਨਸ਼ਾ ਦੇਣ ਆਉਂਦੇ ਸੀ ਬਾਪੂ ਜੀ। ਮੇਰੀ ਮਾੜੀ ਲੱਤ ਉੱਤੇ ਲੱਗ ਗਿਆ ਬਾਪੂ ਜੀ। ਮੇਰੇ ਹਰਜੋਤ ਨੂੰ ਬਚਾ ਦਿਓ ਬਾਪੂ ਜੀ, ਮੇਰੇ ਹਰਜੋਤ ਨੂੰ ਬਚਾ ਦਿਓ, ਬਚਾ ਦਿਓ ਮੇਰੇ ਹਰਜੋਤ ਨੂੰ।
ਧੀਏ, ਤੂੰ ਫਿਕਰ ਨਾ ਕਰ ਧੀਏ, ਮੈਂ ਆਪਣੇ ਪੁੱਤ ਨੂੰ ਕੁਝ ਨਹੀਂ ਹੋਣ ਦੇਵਾਂਗਾ, ਕੁਝ ਨਹੀਂ ਹੋਣ ਦੇਵਾਂਗਾ, ਕੁਝ ਨਹੀਂ ਹੋਣ ਦੇਵਾਂਗਾ। ਕਾਲੀ ਵੀਰੇ, ਕਾਲੀ ਵੀਰੇ, ਮੈਨੂੰ ਨਸ਼ਾ ਦੇ ਦੇ ਵੀਰੇ, ਮੈਨੂੰ ਨਸ਼ਾ ਦੇ ਦੇ ਵੀਰੇ।
ਪੈਸੇ ਲੈ ਕੇ ਆਇਆ?
ਪੈਸੇ, ਹਾਂ, ਹਾਂ, ਲੈ ਕੇ ਆਇਆ ਵੀਰੇ, ਪੈਸੇ ਲੈ ਕੇ ਆਇਆ। ਕਿੱਥੇ ਚਲੇ ਗਏ ਪੈਸੇ? ਮੈਂ ਕੀ ਪਾਇਆ ਸੀ? ਕਾਲੀ ਵੀਰੇ, ਪੈਸੇ ਤਾਂ ਮੇਰੇ ਕੋਲ ਹੈ ਨਹੀਂ। ਉਹ ਪੈਸੇ ਵੀ ਦੇ ਦੂੰਗਾ ਯਾਰ, ਮੈਂ ਕਿਹੜਾ ਕਿਤੇ ਭੱਜ ਚੱਲਿਆ।
ਅਬੇ ਪੈਸੇ ਨਹੀਂ ਨਾ ਹੈਗੇ ਤਾਂ ਮਾਲ ਵੀ ਹੈ ਨਹੀਂ। ਪੈਸੇ ਲੈ ਕੇ ਆ ਤੇ ਮਾਲ ਲੈ ਲਈ। ਚੱਲ ਭੱਜ ਇੱਥੋਂ।
ਕਾਲੀ ਵੀਰੇ।
ਉਹ ਬੇਬੇ ਬੁਲਾਈ ਜਾਂਦੀ ਆ।
ਤੂੰ ਇੱਥੇ ਕੀ ਕਰਨ ਆਈ ਆ? ਚਲੀ ਜਾ ਇੱਥੋਂ। ਮੈਂ ਆਪੇ ਆ ਜਾਊਂਗਾ, ਮੈਂ ਆਪੇ ਆ ਜਾਊਂਗਾ ਮੈਂ। ਕਾਲੀ ਵੀਰੇ, ਮੈਨੂੰ ਨਸ਼ਾ ਦੇ ਦੇ ਵੀਰੇ। ਮੈਂ ਨਸ਼ੇ ਤੋਂ ਬਿਨਾਂ ਮਰ ਜੂੰਗਾ ਵੀਰੇ। ਤੈਨੂੰ ਫੜਿਆ ਨਹੀਂ, ਚਲੀ ਜਾ ਇੱਥੋਂ। ਆਪੇ ਆ ਜਾਊਂਗਾ ਮੈਂ।
ਵੀਰੇ, ਤੇਰੇ ਅੱਗੇ ਹੱਥ ਜੋੜਦੇ ਆ।
ਕਾਲੀ ਵੀਰੇ।
ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਣਾ ਹੈ। ਨਾ ਮੇਰਾ ਪੁੱਤ, ਨਸ਼ਾ ਨਹੀਂ ਕਰਨਾ ਪੁੱਤ, ਨਸ਼ਾ ਨਹੀਂ।
ਮੰਮਾ, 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 ਬਾਪੂ, ਬਾਪੂ, ਮੈਨੂੰ ਨਸ਼ਾ ਨਹੀਂ ਬਾਪੂ, ਮੇਰੇ ਹੱਥ ਪੈਰ ਬੜੇ।
ਓਏ ਲੋਕੋ, ਕਿੱਥੋਂ ਲੈ ਕੇ ਆਵਾਂ ਮੈਂ ਆਪਣਾ ਪੁੱਤ? ਕਿੱਥੋਂ ਲੈ ਕੇ ਆਵਾਂ ਮੈਂ ਆਪਣਾ ਪੁੱਤ? ਆਹ ਨਸ਼ੇ ਨੇ, ਆਹ ਨਸ਼ੇ ਨੇ ਮੇਰਾ ਜਵਾਨ ਪੁੱਤ ਖੋਹ ਲਿਆ ਮੇਰੇ ਤੋਂ। ਓਏ ਮੈਂ ਕਿੱਥੋਂ ਲੈ ਕੇ ਆਵਾਂ ਆਪਣੇ ਪੁੱਤ ਨੂੰ? ਓਏ ਮੈਂ ਆਪਣੇ ਪੁੱਤ ਨੂੰ ਕਿੱਥੋਂ ਲੱਭਾਂ?
ਮਦਦ ਕੀਤੀ ਹੈ। ਸਭ ਤੋਂ ਪਹਿਲਾਂ ਸਰਪੰਚ ਪਿੰਡ ਰਾਮਪੁਰ ਤੋਂ ਜਸਵੰਤ ਸਿੰਘ, ਉਹ ਵੀ ਸਟੇਜ ਤੇ ਆ ਜਾਣ। ਜਸਵੰਤ ਸਿੰਘ। ਉਹਨਾਂ ਨੇ ਪਬਲਿਕ ਮੀਟਿੰਗਾਂ। ਮੈਡਮ ਨਰਿੰਦਰ ਕੌਰ NGO ਤੇ ਨਾਲ ਉਹਨਾਂ ਦੇ ਡਾਕਟਰ ਦਲਜੀਤ ਸਿੰਘ ਜੀ।
ਸਰ।
ਗੁਰਪ੍ਰੀਤ ਸਿੰਘ, ਪਿੰਡ ਅਲੀਪੁਰ। ਗੁਰਪ੍ਰੀਤ ਸਿੰਘ ਅਲੀਪੁਰ। ਅਸੀਂ ਜਿਹੜੇ ਕਿਸੇ ਸਰਪੰਚ ਸਾਹਿਬ ਦਾ ਨਾਮ, ਆਜੋ ਜੀ, ਆਜੋ। ਗਲਵੱਡੀ ਤੋਂ ਜਸਵੰਤ ਸਿੰਘ ਜੀ।
ਸਰ, ਕਿਹੜੀ ਵੀਰੇ?
ਇਸਮਾਇਲਪੁਰ ਤੋਂ ਆਓ।
Sir, sir, sir.